ਤੱਤੀ ਤਵੀ ਤੇ ਬਹਿ ਜਾਣਾ, ਸੀਸ ਕਟਾ ਲੈਣੇ, ਬੰਦ ਬੰਦ ਕਟਾ ਲੈਣਾ, ਤੁਸੀਂ ਇਸ ਨੂੰ ਫਿਰ ਚਮਤਕਾਰ ਨਹੀਂ ਮੰਨਦੇ?
ਸਾਡੇ ਤਾਂ ਅਵਤਾਰਵਾਦ ਹੈ ਹੀ ਨਹੀਂ।
ਹੂੰ
ਗੁਰੂ ਕਿਸੇ ਨੇ ਵੀ ਅਵਤਾਰ ਨਹੀਂ ਕਿਹਾ। ਬਕਾਇਦਾ ਗੁਰਬਾਣੀ ਦੇ ਵਿੱਚ ਆਉਂਦਾ ਵੀ ਅਵਤਾਰ ਕੋਈ ਨਹੀਂ ਹੈ। ਸਾਡੇ ਤੇ ਇਹ ਵੀ ਗੁਰਬਾਣੀ ਦੇ ਵਿੱਚ ਤਾਂ ਇਹ ਵੀ ਹੈ ਵੀ ਨਾ ਨਰਕ ਹੈ ਨਾ ਸੁਰਗ ਹੈ ਕੋਈ।
ਹੂੰ
ਕਬੀਰ ਸਾਹਿਬ ਤਾਂ ਕਹਿੰਦੇ ਆ ਵੀ ਮੈਂ ਨਰਕ ਤੋਂ ਡਰਦਾ ਨਹੀਂ ਤੇ ਸਵਰਗ ਮੈਨੂੰ ਚਾਹੀਦਾ ਨਹੀਂ।
ਹੂੰ ਗੁਰੂ ਨਾਨਕ ਦੇਵ ਜੀ ਨਾਲ ਬਹੁਤ ਸਾਰੀਆਂ ਗੱਲਾਂ ਜੁੜੀਆਂ ਨੇ ਕਿ ਉਹ ਬੇਈ ਨਦੀ ਦੇ ਵਿੱਚ ਸਮਾ ਗਏ ਸੀ, ਕਿੰਨੇ ਦਿਨਾਂ ਬਾਅਦ ਆਏ।
ਗੁਰਬਾਣੀ ਵਿੱਚ ਤਾਂ ਇਹ ਸਿੱਧਾ ਵੀ ਹੈ ਹੀ ਨਹੀਂ ਕੋਈ ਗੱਲ। ਅਸੀਂ ਜਦੋਂ ਕਰਮ ਥਿਉਰੀ ਨੂੰ ਨਹੀਂ ਮੰਨਦੇ, ਨਰਕ ਸਵਰਗ ਨੂੰ ਨਹੀਂ ਮੰਨਦੇ, ਤੇ ਸਾਡੇ ਲਈ ਜਿਹੜਾ ਸਿੱਖ ਧਰਮ ਹੈ, ਸਿੱਖ ਧਰਮ ਦੇ ਵਿੱਚ ਤਾਂ ਆਹ ਹੀ ਦੁਨੀਆ ਸਾਰੀ, ਇਸ ਦੁਨੀਆ ਰੀਅਲ ਹੈ, ਇਹ ਮਿੱਥਿਆ ਨਹੀਂ।
ਹੂੰ ਹੂੰ
ਬ੍ਰਾਹਮਣਵਾਦ ਸਾਰੇ ਹੀ ਸਾਡੇ ਗਾਹਾਂ ਤੱਕ ਫੈਲ ਗਿਆ। ਡੇਰੇਦਾਰੀਆਂ ਸਾਰੀਆਂ ਉਸੇ ਦਾ ਪ੍ਰੋਡਕਟ ਹੈ, ਡਾਇਰੈਕਟ ਇਨਡਾਇਰੈਕਟ।
ਹੂੰ
ਭਾਵੇਂ ਉੱਥੇ ਸਾਰੇ ਜਿੰਨੇ ਵੀ ਡੇਰੇਦਾਰ ਹੈ ਤੁਹਾਨੂੰ ਲੱਗਣਗੇ ਵੀ ਇਹ ਬੜੇ ਅੰਮ੍ਰਿਤਧਾਰੀ ਸਿੱਖ ਹੈ, ਮੋਸਟਲੀ ਸਭ ਨੂੰ ਲੱਗਣਗੇ ਡੇਰੇਦਾਰ ਸਾਰੇ, ਪਰ ਉਹਨਾਂ ਦਾ ਕੰਮ ਸਾਰਾ, ਕਿਰਦਾਰ ਸਾਰਾ, ਹੁਣ ਤੁਸੀਂ ਦਮਦਮੀ ਟਕਸਾਲ ਤੱਕ ਲਾ ਲਓ ਤੇ ਉਹਦਾ ਜਿਹੜਾ ਚੀਫ ਹੈ ਉਹ ਵੀ ਉਸੇ ਕਿਸਮ ਦੀ ਪੋਲੀਟੀਕਲ ਪੈਟਰਨੇਜ ਲੈਂਦਾ।
ਹੂੰ ਹੂੰ
ਹਿੰਦੂ ਧਰਮ ਦੇ ਮੁਤਾਬਕ ਇਹ ਮਿੱਥ ਹੈ, ਇਹ ਛਲਵਾ ਹੈ, ਭੁਲੇਖਾ ਹੈ, ਆਹ ਸਾਰਾ ਜਿਹੜਾ ਸੰਸਾਰ ਹੈ।
ਹੂੰ ਹਾਂ, ਸੰਸਾਰ ਭੁਲੇਖਾ।
ਤੇ ਸਿੱਖਾਂ ਦੇ ਮੁਤਾਬਕ ਇਹ ਆ ਵੀ ਤੁਸੀਂ ਖਾਂਦਿਆਂ ਪੀਂਦਿਆਂ ਹੱਸਦਿਆਂ ਸਾਰਿਆਂ ਇੱਥੇ ਹੀ ਮੁਕਤੀ ਲੈਣੀ ਆ ਸਾਰੀ, ਇਹੀ ਜ਼ਿੰਦਗੀ ਮੁਕਤੀ ਆ ਸਾਰੀ। ਚਮਤਕਾਰ, ਕਰਮ ਦੀ ਥਿਉਰੀ, ਨਰਕ ਸੁਰਗ, ਇਹ ਸਾਰਾ ਸਮਾਜ ਦੇ ਉੱਚੇ ਨੀਵੇਂ ਨੂੰ ਰੱਖਣ ਲਈ ਕੀਤਾ ਹੋਇਆ ਸਾਰਾ ਜਸਟੀਫਾਈ।
ਹੂੰ ਤੁਸੀਂ ਗੁਰਬਾਣੀ ਦੀ ਪਦਾਰਥਵਾਦੀ ਉਸ ਨੂੰ ਮੰਨਦੇ ਹੋ ਵਿਆਖਿਆ ਨੂੰ ਜਾਂ ਵਿਚਾਰਵਾਦੀ ਨੂੰ?
ਅੱਜ ਕੱਲ੍ਹ ਸਾਡੇ ਮੋਟੇ ਜਿਹੇ ਲੈਵਲ ਤੇ ਲੰਗਰ ਹੀ ਬਚਿਆ, ਬਾਕੀ ਗੱਲਾਂ ਤਾਂ ਸਾਰੀਆਂ ਮੈਂ ਕਹੂੰ ਗੁਰਦੁਆਰਿਆਂ 'ਚ 90% 95% ਬ੍ਰਾਹਮਣਵਾਦ ਆ ਗਿਆ।
ਹੂੰ ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਜਦੋਂ ਮਨੁੱਖ ਨੇ ਜੰਗਲਾਂ ਦੇ ਵਿੱਚੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕੀਤੀ ਤਾਂ ਬਹੁਤ ਸਾਰੀਆਂ ਉਹਦੇ ਨਾਲ ਨਾਲ ਸਮੱਸਿਆਵਾਂ ਜੁੜੀਆਂ, ਗੱਲਾਂ ਬਾਤਾਂ ਜੁੜੀਆਂ। ਮਨੁੱਖ ਜਦੋਂ ਜੰਗਲਾਂ ਦੇ ਵਿੱਚੋਂ ਬਾਹਰ ਆਇਆ, ਘਰ ਬਣਿਆ, ਪਰਿਵਾਰ ਬਣਿਆ, ਸਮਾਜ ਬਣਿਆ, ਤੇ ਸਮਾਜ ਦੇ ਵਿੱਚ ਬਹੁਤ ਸਾਰੇ ਬੈਰੀਕੇਡ ਲੱਗੇ, ਬਹੁਤ ਸਾਰੀਆਂ ਖੁੱਲਾਂ ਨਾਲ ਜੁੜ ਗਈਆਂ ਤੇ ਇੱਕ ਕਹਿ ਲਈਏ ਵੀ ਤਰਤੀਬ ਦੇ ਵਿੱਚ ਜਿਹੜਾ ਮਨੁੱਖ ਆ ਉਹ ਚੱਲਣ ਲੱਗ ਗਿਆ। ਇਹਦੇ ਨਾਲ ਨਾਲ ਧਰਮ ਵੀ ਆਇਆ। ਧਰਮ ਨੇ ਬੇਸ਼ੱਕ ਮਨੁੱਖ ਦੇ ਬਹੁਤ ਸਾਰੇ ਮਸਲੇ ਸੁਲਝਾਏ ਵੀ ਆ, ਪਰ ਬਹੁਤ ਸਾਰੇ ਮਸਲੇ ਧਰਮ ਦੇ ਨਾਂ ਤੇ ਉਲਝੇ ਵੀ ਆ। ਆਪਾਂ ਦੇਖਦੇ ਆ ਕਦੇ ਧਰਮ ਦੇ ਨਾਂ ਤੇ ਦੰਗੇ ਹੋ ਜਾਂਦੇ ਆ, ਕਦੇ ਵੋਟਾਂ ਦੇ ਵਿੱਚ ਧਰਮ ਨੂੰ ਵਰਤਿਆ ਜਾਂਦਾ, ਤੇ ਇਹ ਘੱਟ ਸੁਣਨ ਨੂੰ ਮਿਲਿਆ ਕਿ ਧਰਮ ਦੇ ਨਾਂ ਤੇ ਕੋਈ ਚੰਗਾ ਕੰਮ ਹੋ ਗਿਆ ਹੋਵੇ, ਕਿਉਂਕਿ ਵਰਤਿਆ ਜਿਹੜਾ ਪੋਲੀਟੀਕਲ ਲੋਕਾਂ ਨੇ ਧਰਮ ਨੂੰ, ਤਾਂ ਉਹਨਾਂ ਨੇ ਆਪਣੇ ਫਾਇਦੇ ਲਈ ਵਰਤ ਲਿਆ। ਅੱਜ ਵੀ ਭਾਵੇਂ ਆਪਾਂ 21ਵੀਂ ਸਦੀ 'ਚ ਬੈਠੇ ਆ, ਅੱਜ ਵੀ ਹਰ ਰੋਜ਼ ਕੋਈ ਨਾ ਕੋਈ ਨਵਾਂ ਤੋਂ ਨਵਾਂ ਰੌਲਾ ਪੈਂਦਾ ਰਹਿੰਦਾ। ਅੱਜ ਅਸੀਂ ਪੰਜਾਬ ਦੇ ਸੰਦਰਭ ਦੇ ਵਿੱਚ ਗੱਲ ਕਰਾਂਗੇ। ਸਿੱਖ ਧਰਮ ਪੰਜਾਬ ਦੇ ਵਿੱਚ ਲੋਕ ਬਹੁਤ ਸਾਰੇ ਮੰਨਦੇ ਆ ਉਹਨੂੰ, ਬਹੁਤ ਸਾਰਿਆਂ ਦੀ ਆਸਥਾ, ਹਿੰਦੂ ਲੋਕ ਵੀ ਸਿੱਖ ਧਰਮ ਦੀ ਰਿਸਪੈਕਟ ਕਰਦੇ ਆ, ਮੁਸਲਮਾਨ ਲੋਕ ਵੀ। ਪਰ ਇੱਕ ਨਾ ਇੱਕ ਵਿਵਾਦ ਜ਼ਰੂਰ ਛਿੜਦਾ ਰਹਿੰਦਾ। ਜਿਵੇਂ ਹੁਣ ਵਿਵਾਦ ਇੱਕ ਹੋਰ ਛਿੜਿਆ ਹੋਇਆ ਕਿ ਸਿੱਖ ਧਰਮ ਚਮਤਕਾਰ ਨੂੰ ਮੰਨਦਾ ਜਾਂ ਨਹੀਂ ਮੰਨਦਾ, ਕੀ ਸਿੱਖ ਧਰਮ ਭੂਤਾਂ ਪ੍ਰੇਤਾਂ ਨੂੰ ਵੀ ਮੰਨਦਾ, ਪੁਨਰਜਨਮ ਨੂੰ ਮੰਨਦਾ? ਇਹ ਸਾਰੇ ਮਸਲੇ ਜਿਹੜੇ ਇਹਨਾਂ ਨੂੰ ਸੁਲਝਾਉਣ ਦੇ ਲਈ ਵੈਸੇ ਤਾਂ ਬਹੁਤ ਵੱਡੇ ਸੰਵਾਦ ਦੀ ਲੋੜ ਆ, ਪਰ ਅੱਜ ਆਪਾਂ ਇੱਕ ਛੋਟੀ ਜਿਹੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਕੇਂਦਰੀ ਸਿੰਘ ਸਭਾ ਤੋਂ ਜਸਪਾਲ ਸਿੱਧੂ ਜੀ ਨੇ, ਜਿਹੜੇ ਕਿ ਪ੍ਰਸਿੱਧ ਪੱਤਰਕਾਰ ਵੀ ਰਹੇ ਨੇ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਵਾਗਤ, ਧੰਨਵਾਦ।
ਸਿੱਧੂ ਸਾਹਿਬ, ਧਰਮ ਵੈਸੇ ਤਾਂ ਕਹਿੰਦੇ ਬੰਦੇ ਨੂੰ ਜੀਵਨ ਜਾਂਚ ਸਿਖਾਉਂਦਾ, ਕਿਵੇਂ ਜਿਉਣਾ, ਕਿਵੇਂ ਰਹਿਣਾ ਸਹਿਣਾ, ਪਰ ਫਿਰ ਵੀ ਧਰਮ ਦੇ ਨਾਂ ਤੇ ਰੌਲੇ ਪੈਂਦੇ ਰਹਿੰਦੇ ਨੇ। ਹੁਣ ਸਿੱਖ ਧਰਮ ਨੂੰ ਬਹੁਤ ਐਡਵਾਂਸ ਮੰਨਿਆ ਜਾਂਦਾ, ਆਧੁਨਿਕ ਧਰਮ, ਪਰ ਪਿੱਛੇ ਜੇ ਹੁਣ ਰੌਲਾ ਪੈ ਰਿਹਾ ਕਿ ਸਿੱਖ ਧਰਮ ਦੇ ਵਿੱਚ ਚਮਤਕਾਰ ਹੋਏ ਆ, ਕੁਝ ਲੋਕ ਕਹਿੰਦੇ ਆ ਨਹੀਂ ਹੋਏ। ਤੁਸੀਂ ਆਪਣੀ ਸਮਝ ਅਨੁਸਾਰ ਕੀ ਮੰਨਦੇ ਹੋ, ਚਮਤਕਾਰਾਂ ਨਾਲ ਸਿੱਖੀ ਦਾ ਕੋਈ ਲਾਕਾ ਦੇਕਾ ਹੈ ਜਾਂ ਨਹੀਂ ਹੈ?
ਵੇਖੋ, ਪਹਿਲਾਂ ਤਾਂ ਆਪਾਂ ਧਰਮ ਦੇ ਬਾਰੇ ਗੱਲ ਕਰਦੇ ਹਾਂ। ਧਰਮ ਹੈ ਕਿ ਨਾ ਜਿਹੜੀ ਉਹਦੀ ਬਹੁਤ ਵੱਡਾ ਯੋਗਦਾਨ ਰਿਹਾ ਮਨੁੱਖ ਨੂੰ ਸੱਭਿਆ ਬਣਾਉਣ 'ਚ ਪਹਿਲਾਂ ਤੋਂ। ਕਾਫੀ ਕੁਝ ਉਹਤੇ ਕੰਟਰੀਬਿਊਸ਼ਨ ਰਹੀ ਹੈ, ਪਰ ਜਦੋਂ ਸਾਇੰਸ ਦਾ ਯੁੱਗ ਆ ਗਿਆ, ਐਡਵਾਂਸ ਯੁੱਗ ਆ ਗਿਆ, ਫਿਰ ਧਰਮ ਦਾ ਕੁਝ ਰੋਲ ਵੱਖਰੇ ਲੈਵਲ ਤੇ ਹੋ ਗਿਆ। ਪਰ ਮੈਂ ਫਿਰ ਵੀ ਇੱਕ ਗੱਲ ਕਹੂੰ ਵੀ ਧਰਮ 97%, 98% ਲੋਕਾਂ ਨੂੰ ਧਰਮ ਦੀ ਜ਼ਰੂਰਤ ਹੁੰਦੀ ਆ। ਮੁਸ਼ਕਲ ਨਾਲ ਸਾਰੇ ਪਾਪੂਲੇਸ਼ਨ ਦੇ ਵਿੱਚ 2% ਬੰਦੇ ਹੁੰਦੇ ਆ ਜਿਹੜੇ ਜਿਨ੍ਹਾਂ ਨੂੰ ਦੁੱਖ ਤਕਲੀਫ ਦੇ ਵਿੱਚ ਕੋਈ ਆਸਥਾ, ਕੋਈ ਕਿਸੇ ਕਿਸਮ ਦੇ ਵਿੱਚੋਂ ਇਹਦੇ ਚੋਂ ਨਿਕਲਣ ਦੀ, ਤਕਲੀਫ ਚੋਂ ਨਿਕਲਣ ਦੀ ਕੋਈ ਕਿਸੇ ਕਿਸਮ ਦਾ ਕੋਈ ਥੰਮ ਚਾਹੀਦਾ, ਕੋਈ ਆਸਥਾ ਚਾਹੀਦੀ ਹੈ, ਤਾਂ ਕਿ ਉਹ ਆਪਣਾ ਮਨ ਦਾ ਬੋਝ ਲਾਹ ਕੇ ਦੂਜੇ ਤੇ ਸਿੱਟ ਦੇਣ। ਜਿਵੇਂ ਹੁਣ ਗੁਰਬਾਣੀ ਦੇ ਵਿੱਚ ਤੇ ਜਾਂ ਸਿੱਖਾਂ ਦੇ ਵਿੱਚ ਆਮ ਚੱਲਦਾ ਵੀ ਉਹਦੀ ਰਜ਼ਾ 'ਚ ਹੈ, ਕੋਈ ਡੈਥ ਹੋ ਜਾਂਦੀ ਹੈ ਤਾਂ ਮਤਲਬ ਕਿ ਇਮੀਡੀਏਟਲੀ ਬੰਦੇ ਉਹਦੇ ਨਾਲ ਸਮਝੌਤਾ ਨਹੀਂ ਕਰਦੇ ਦੁੱਖ ਦਰਦ ਤੋਂ। ਤਾਂ ਫਿਰ ਉਹਨਾਂ ਨੂੰ ਇਹ ਹੁੰਦਾ ਵੀ ਇਹ ਰਜ਼ਾ ਹੈ ਜੀ, ਉਹਦੀ ਰਜ਼ਾ 'ਚ ਰਹਿਣਾ ਹੈ, ਭਾਣੇ 'ਚ ਰਹਿਣਾ ਹੈ।
ਜਿੱਥੇ ਕੋਈ ਬੰਦਾ ਨਹੀਂ ਖੜਦਾ ਤਾਂ ਉਹਨਾਂ ਨੂੰ ਲੱਗਦਾ ਕੋਈ ਹੈਗਾ ਸਾਡੇ ਨਾਲ।
ਕਿਉਂਕਿ ਇੱਕ ਗੱਲ ਜ਼ਰੂਰ ਹੈ ਵੀ ਬੰਦੇ ਦਾ, ਆਮ ਬੰਦੇ ਦਾ, ਮੈਂ ਆਮ ਬੰਦੇ ਦੀ ਗੱਲ ਕਰਦਾ, ਕਿਉਂਕਿ ਇਹ ਸਾਰੇ ਦੁਨੀਆ ਦੇ ਵੱਡੇ ਵੱਡੇ ਫਿਲਾਸਫਰ ਇਹ ਕਹਿੰਦੇ ਆ ਵੀ ਜਿਹੜੇ ਮਾਨਸਿਕ ਲੈਵਲ ਤੇ ਜਾਂ ਸਾਇੰਟੀਫਿਕ ਲੈਵਲ ਤੇ ਬਹੁਤ ਜ਼ਿਆਦਾ ਐਡਵਾਂਸ ਹੋ ਜਾਣ, ਉਹਨਾਂ ਬੰਦਿਆਂ ਨੂੰ ਸ਼ਾਇਦ ਧਰਮ ਦੀ ਲੋੜ ਨਾ ਪਵੇ। ਉਹਨਾਂ ਨੂੰ ਪੈਂਦੀ ਵੀ ਨਹੀਂ ਗੀ। ਇਸ ਕਿਸਮ ਦੇ ਲੌਜਿਕ ਉਹਨਾਂ ਦਾ ਡਿਵੈਲਪ ਹੋ ਜੇ। ਮੈਜੋਰਿਟੀ ਲੋਕ ਆ ਜਿਹੜੇ, ਉਹਨਾਂ ਦੀਆਂ ਰੋਜ਼ ਦੀਆਂ ਦੁਸ਼ਵਾਰੀਆਂ, ਰੋਜ਼ ਦੀਆਂ ਤਕਲੀਫਾਂ, ਉਹਨਾਂ ਵਿੱਚੋਂ ਨਿਜਾਤ ਤਾਂ ਨਾ ਵੀ ਮਿਲੇ, ਪਰ ਉਹਨਾਂ ਨੂੰ ਜਿਵੇਂ ਮਾਰਕਸ ਕਹਿੰਦਾ ਵੀ ਇੱਕ ਅਫੀਮ ਦਾ ਜੋ ਦਰਦ ਨੂੰ ਨਿਵਾਰਨ ਕਰਨ ਲਈ, ਦਰਦ ਨੂੰ ਰੋਕਣ ਲਈ, ਉੱਥੇ ਮਾਰਕਸ ਨੇ ਵੀ ਕਿਹਾ ਵੀ ਅਫੀਮ ਵਾਂਗੂ ਇੱਕ ਜਿਵੇਂ ਬਿਮਾਰ ਹੋਵੇ ਬੰਦਾ, ਉਹਨੂੰ ਦਰਦ ਹੋਵੇ ਤੇ ਅਫੀਮ ਦਿੰਦੇ ਆ, ਉੱਥੇ ਅਫੀਮ ਦਾ ਕੰਮ ਕਰਦਾ।
ਉੱਥੇ ਅਫੀਮ ਦਾ ਕੰਮ, ਮਤਲਬ ਕਿ ਇਹ ਨੈਗੇਟਿਵ ਨਹੀਂ ਕਰਦਾ, ਬਲਕਿ ਰਿਲੀਫ ਥੋੜ੍ਹੀ ਜਿਹੀ ਦਿੰਦਾ ਮਾਨਸਿਕ ਲੈਵਲ ਤੇ। ਇਹ ਮਾਨਸਿਕ ਰਿਲੀਫ ਧਰਮ ਦਿੰਦੇ। ਹਰ ਇੱਕ ਦਾ ਵੱਖਰਾ ਵੱਖਰਾ ਆਪਦੀ ਆਸਥਾ ਰੱਖੀ ਹੁੰਦੀ ਆ। ਜਿੱਥੇ ਕੋਈ ਜੰਮਿਆ, ਜਿੱਥੇ ਜਿਹੜੇ ਘਰ 'ਚ ਉਸ ਨੂੰ ਜਿਸ ਕਿਸਮ ਦੀ ਆਸਥਾ ਵਿਸ਼ਵਾਸ ਹੈ, ਤੇ ਉਹ ਆਪਦੇ ਮਾਨਸਿਕ ਪਰੇਸ਼ਾਨੀਆਂ ਨੂੰ ਉਧਰਲੇ ਪਾਸੇ ਧੱਕ ਕੇ ਕੁਝ ਟਾਈਮ ਲਈ ਉਹ ਸੁਰਖਰੂ ਹੋ ਜਾਂਦਾ। ਬੇਸ਼ੱਕ ਉਹ ਸਮੱਸਿਆ ਦਾ ਹੱਲ ਨਾ ਹੋਵੇ, ਪਰ ਬੰਦੇ ਦੇ ਜਿਉਣ ਲਈ ਇਸ ਕਿਸਮ ਦੀਆਂ ਚਾਹੀਦੇ। ਇਹ ਤਾਂ ਹੈਗਾ ਧਰਮ ਦਾ ਰੋਲ।
ਜੀ, ਜਿਵੇਂ ਹੁਣ ਤੁਸੀਂ ਧਰਮ ਨੂੰ ਕਿਹਾ ਕਿ ਉਹਨੂੰ ਬੰਦਾ ਮੰਨਦਾ ਕਿ ਹਾਂ ਰਿਲੀਫ ਮਿਲਦੀ ਆ, ਉਹਦੇ ਨਾਲ ਜੁੜ ਕੇ ਉਹ ਆਪਣੇ ਕੰਮ ਕਾਰ ਸਹੀ ਕਰ ਸਕਦਾ, ਤਾਂ ਕੀ ਲੱਗਦਾ ਕਿ ਇਸ ਚੀਜ਼ ਨੂੰ ਹਰਟ ਕਰਨਾ ਠੀਕ ਆ? ਜੇ ਕੋਈ ਕਹਿੰਦਾ ਯਾਰ ਵੀ ਚਮਤਕਾਰ ਹੋਇਆ ਸਿੱਖੀ ਦੇ ਵਿੱਚ, ਉਹਨੂੰ ਮੰਨ ਲੈਣਾ ਚਾਹੀਦਾ ਵੀ ਹੋਇਆ, ਜਾਂ ਇੱਥੇ ਡਿਬੇਟ ਕਰਨੀ ਚਾਹੀਦੀ ਵੀ ਨਹੀਂ ਹੋਏ?
ਦੇਖੋ, ਸਿੱਖੀ ਦਾ ਵਿੱਚ ਸਭ ਤੋਂ ਵੱਡੀ ਗੱਲ ਹੈ ਵੀ ਸਿੱਖੀ ਦੇ ਵਿੱਚ ਤਾਂ ਨਾ ਤਾਂ ਚਮਤਕਾਰ ਦੀ ਥਾਂ ਹੈ ਕੋਈ, ਕਿਸੇ ਵੀ ਲੈਵਲ ਤੇ ਚਮਤਕਾਰ ਨਹੀਂ। ਇਸੇ ਕਰਕੇ ਬਚਿੱਤਰ ਨਾਟਕ ਦੀ ਜਿਹੜੀ ਗੱਲਬਾਤ ਹੈ, ਉਹਦੇ ਉੱਤੇ ਸਿੱਖਾਂ ਵਿੱਚ ਅੱਜ ਕੱਲ੍ਹ ਕਾਫੀ ਜ਼ਿਆਦਾ ਹੈ ਵੀ ਬਚਿੱਤਰ ਨਾਟਕ ਨੂੰ ਉਹ ਜਿਹੜਾ ਜਾ ਕੇ ਇਹਨਾਂ ਨੇ ਹੁਣ ਪਹਾੜਾਂ ਤੇ ਉੱਤਰਾਖੰਡ ਵਿੱਚ ਸਾਰਾ ਬਣਾਇਆ ਵੀ ਹੈ। ਲੋਕ ਬਹੁਤੇ ਸਹਿਮਤ ਨਹੀਂ ਸਿੱਖੀ ਦੇ ਵਿੱਚ। ਚਮਤਕਾਰ ਕਿਉਂ ਹੈ ਨਹੀਂ? ਬਚਿੱਤਰ ਨਾਟਕ ਵਿੱਚ ਇਹੀ ਹੈ ਵੀ ਮੈਂ ਤਪੱਸਿਆ ਕਰਦਾ ਸੀ, ਗੁਰੂ ਸਾਹਿਬ ਵੱਲੋਂ ਕੀਤਾ ਗਿਆ ਸਾਰਾ। ਉਹਦੇ ਵਿੱਚ ਇੱਕ ਹੋਰ ਗੱਲ ਵੀ ਨਾਲ ਨਾਲ ਆਉਂਦੀ ਹੈ ਵੀ ਉਹਦੇ ਵਿੱਚ ਇੱਕ ਡਾਇਲਾਗ ਆਉਂਦਾ ਵੀ ਐਦੂੰ ਪਹਿਲਾਂ ਜਿੰਨੇ ਅਵਤਾਰ ਗੁਰੂ ਆਏ, ਆਪਣੀ ਗੱਲ ਤੇ ਆਪਣਾ ਨਾਂ ਚਲਾ ਕੇ ਤੁਰੇ ਗਏ ਤੇ ਮੈਨੂੰ ਫਿਰ ਦੁਬਾਰਾ ਭੇਜਿਆ। ਇਹਦਾ ਮਤਲਬ ਵੀ ਗੁਰੂ ਸਾਹਿਬ ਪਹਿਲੇ ਗੁਰੂਆਂ ਨੂੰ ਦੀ ਗੱਲਬਾਤ ਨੂੰ ਰੱਦ ਕਰਦੇ ਆ, ਜਦੋਂ ਕਿ ਹੈ ਨਹੀਂ ਇਹ ਗੱਲਬਾਤ। ਇਸ ਕਰਕੇ ਕਈ ਚੀਜ਼ਾਂ ਨਾਲ ਜੁੜੀਆਂ, ਉਹ ਜੁੜੀਆਂ ਕਰਕੇ ਚਮਤਕਾਰ ਹੁੰਦਾ। ਮਤਲਬ ਕਿ ਵੀ ਇਹ ਚਮਤਕਾਰ ਦੀ ਜਿਹੜੀ ਗੱਲਬਾਤ ਹੈ, ਇਹ ਸਾਡੇ ਇਹ ਜਿਹੜੇ ਕੁਝ ਸਾਖੀਆਂ, ਕੁਝ ਗੱਲਾਂ ਜਿਹੜੀਆਂ ਨਜਾਇਜ਼ ਜੁੜੀਆਂ ਸੀ, ਉਹਨਾਂ ਕਰਕੇ ਚਮਤਕਾਰ ਹੋਇਆ। ਸਿੱਖੀ 'ਚ ਕੋਈ ਚਮਤਕਾਰ ਨਹੀਂ।
ਜਿਵੇਂ ਤੱਤੀ ਤਵੀ ਤੇ ਬਹਿ ਜਾਣਾ, ਸੀਸ ਕਟਾ ਲੈਣੇ, ਬੰਦ ਬੰਦ ਕਟਾ ਲੈਣਾ, ਤੁਸੀਂ ਇਸ ਨੂੰ ਫਿਰ ਚਮਤਕਾਰ ਨਹੀਂ ਮੰਨਦੇ?
ਉਹ ਇਹ ਚਮਤਕਾਰ ਨਹੀਂ ਹੈ। ਬੰਦ ਵੇਖੋ, ਟੌਰਚਰ ਕਰਕੇ ਉਹਨਾਂ ਨੇ ਗੁਰੂ ਸਾਹਿਬ ਨੂੰ ਟੌਰਚਰ ਕੀਤਾ। ਟੌਰਚਰ ਕਰਕੇ ਬਿਲਕੁਲ ਉਹਦੇ ਤੇ ਪ੍ਰੂਫ ਵੀ ਹੈ ਸਾਰੇ ਵੀ ਗੁਰੂ ਸਾਹਿਬ ਬਕਾਇਦਾ ਉਦੋਂ ਪਿੱਛੋਂ ਦਰਿਆ 'ਚ ਗਏ ਤੇ ਉਹ ਸਾਰਾ ਕੁਝ ਹੋਇਆ ਤੇ ਉਦੋਂ ਪਿੱਛੋਂ ਉਸ ਤਕਲੀਫ ਨਾਲ ਉਹਨਾਂ ਦੀ ਉਹ ਜੋਤੀ ਜੋਤ ਸਮਾਏ। ਤੇ ਸਾਰੀ ਗੱਲ ਮਤਲਬ ਕਿ ਇਸੇ ਲੈਵਲ ਤੇ ਗਿਣੀ ਜਾਂਦੀ ਹੈ, ਇਹ ਨਹੀਂ ਗਿਣੀ ਜਾਂਦੀ ਵੀ ਟੌਰਚਰ ਤੋਂ ਬਗੈਰ। ਹੁਣ ਜਿਵੇਂ ਹੁਣ ਇਹ ਚਮਤਕਾਰ ਦਾ ਗੁਰੂ ਤੇਗ ਬਹਾਦਰ ਜੀ ਬਾਰੇ ਜੋੜਿਆ ਵਾ ਚਮਤਕਾਰ ਸੀ ਵੀ ਜੇ ਅਸੀਂ ਮੁਸਲਿਮ ਰਾਈਟਰ ਦਾ ਲਤੀਫ ਦਾ ਪੜ੍ਹੀਏ, ਲਤੀਫ ਦਾ ਕਿਹਾ ਜਾਂਦਾ ਵੀ ਜਦ ਔਰੰਗਜ਼ੇਬ ਤੇ ਸਾਰਾ ਦਰਬਾਰ ਇਕੱਠਾ ਹੋ ਗਿਆ, ਗੁਰੂ ਤੇਗ ਬਹਾਦਰ ਜੀ ਨੂੰ ਪਤਾ ਹੀ ਹੈ ਸਾਰਿਆਂ ਨੂੰ, ਉੱਥੇ ਦਿੱਲੀ ਸੱਦਿਆ ਤੇ ਵੀ ਉਹਨਾਂ ਉੱਤੇ ਬਾਗੀ ਹੋਣ ਦੇ ਦੋਸ਼ ਲਾਏ ਤੇ ਉੱਥੇ ਸੱਦ ਕੇ ਤੇ ਫਿਰ ਉਹਨਾਂ ਨੇ ਇਹ ਗਲ ਦੇ ਆਲੇ ਦੁਆਲੇ ਧਾਗਾ ਬੰਨ੍ਹ ਲਿਆ ਤੇ ਕੋਈ ਕਹਿੰਦਾ ਕੁਛ ਤਬੀਤ ਬੰਨਿਆ, ਕੋਈ ਕੁਛ ਕਹਿੰਦਾ ਵੀ ਤੇ ਕਿਰਪਾਨ ਮੇਰਾ ਸੀਸ ਕਲਮ ਨਹੀਂ ਕਰ ਸਕਦੀ। ਤੇ ਉਹ ਜਲਾਦ ਆਏ ਤੇ ਸੀਸ ਕਲਮ ਹੋ ਗਿਆ। ਤੇ ਜਿਹੜੇ ਮੁਸਲਮਾਨ ਰਾਈਟਰ ਹੈ, ਉਹ ਇਹੀ ਲਿਖਦੇ ਆ ਵੀ ਮੁੜ ਕੇ ਔਰੰਗਜ਼ੇਬ ਦਾ ਮਤਲਬ ਕਿ ਮੋਟੇ ਲੈਵਲ ਤੇ ਵੀ ਉਹਦਾ ਮੂਡ ਆਫ ਹੋ ਗਿਆ, ਵੀ ਗੱਲ ਕੀ ਸੀ ਤੇ ਨਿਕਲੀ ਕੀ, ਤੇ ਚਲੋ ਉਹ ਸ਼ਹੀਦ ਹੋ ਗਏ ਉੱਥੇ। ਸ਼ਹੀਦ ਹੋ ਗਏ ਤਾਂ ਫਿਰ ਉਹ ਕਿਹਾ ਲਤੀਫ ਨੇ ਲਿਖਿਆ ਵੀ ਮੁਹੰਮਦ ਲਤੀਫ ਨੇ ਵੀ ਉਦੋਂ ਔਰੰਗਜ਼ੇਬ ਉੱਠ ਕੇ ਚਲਾ ਗਿਆ, ਮਗਰੇ ਦਰਬਾਰੀ ਚਲੇ ਗਏ ਤੇ ਉਹ ਖਾਲੀ ਥਾਂ ਹੋ ਗਈ ਸਾਰੀ ਇੱਕਦਮ, ਤੇ ਇੱਕੋ ਦਮ ਭਾਈ ਜੈਤਾ ਨੇ ਸੀਸ ਉਠਾਇਆ ਤੇ ਇੱਧਰ ਲੈ ਗਏ ਤੇ ਦੂਸਰੇ ਪਾਸੇ ਰਕਾਬਗੰਜ ਚ ਚਲੇ ਗਏ। ਉਹ ਉੱਥੇ ਉਹਨਾਂ ਦੀ ਦੇਹ ਨੂੰ ਉੱਥੇ ਸੰਸਕਾਰ ਕਰਤਾ। ਇਹ ਹੁਣ ਹਿਸਟਰੀ ਨੇੜੇ ਦੇ ਹਿਸਟਰੀ ਦੇ ਫੈਕਟ ਸਾਰੇ ਲਿਖੇ ਹੋਏ ਆ, ਫਾਰਸੀ ਸਰੋਤਾਂ 'ਚ ਵੀ ਹੈਗੇ ਆ, ਪਰ ਅਗਲੇ ਚਮਤਕਾਰ ਵੀ ਵਿੱਚ ਦੱਸ ਦਿੰਦੇ ਆ ਸਾਰਾ ਕੁਝ। ਚਮਤਕਾਰ ਦਾ ਜਿਹੜਾ ਸਾਡਾ ਇੱਕ ਨਾ ਇਹ ਸਾਰਾ ਪਿਛਲੇ ਸਮੇਂ ਦਾ ਸੁਪਰਸਟੀਸ਼ਨ ਸਾਰਾ ਚੱਲਦਾ। ਸਾਡੇ ਤਾਂ ਅਵਤਾਰਵਾਦ ਹੈ ਹੀ ਨਹੀਂ। ਗੁਰੂ ਕਿਸੇ ਨੇ ਵੀ ਅਵਤਾਰ ਨਹੀਂ ਕਿਹਾ, ਬਕਾਇਦਾ ਗੁਰਬਾਣੀ ਦੇ ਵਿੱਚ ਆਉਂਦਾ ਵੀ ਅਵਤਾਰ ਕੋਈ ਨਹੀਂ ਹੈ। ਸਾਡੇ ਤੇ ਇਹ ਵੀ ਗੁਰਬਾਣੀ ਦੇ ਵਿੱਚ ਤਾਂ ਇਹ ਵੀ ਹੈ ਵੀ ਨਾ ਨਰਕ ਹੈ ਨਾ ਸੁਰਗ ਹੈ ਕੋਈ, ਨਾ ਨਰਕ ਸੁਰਗ ਹੈ ਨਹੀਂ। ਤੇ ਕਬੀਰ ਸਾਹਿਬ ਦੇ ਬਹੁਤ, ਮੈਂ ਉਹਨੂੰ ਮੋਟੇ ਲੈਵਲ ਤੇ ਆਮ ਸਮਝਣ ਦੀ ਗੱਲ ਦੱਸਦਾ ਵੀ ਕਬੀਰ ਸਾਹਿਬ ਤਾਂ ਕਹਿੰਦੇ ਆ ਵੀ ਮੈਂ ਨਰਕ ਤੋਂ ਡਰਦਾ ਨਹੀਂ ਤੇ ਸਵਰਗ ਮੈਨੂੰ ਚਾਹੀਦਾ ਨਹੀਂ।
ਮੈਨੂੰ ਇੱਕ ਯਾਦ ਆ ਰਿਹਾ ਜੀ।
ਹਾਂ।
ਮੈਂ ਛੋਟੇ ਸਕੂਲ 'ਚ ਪੜ੍ਹਦੇ ਸ਼ਾਇਦ, ਉਦੋਂ ਇੱਕ ਟੂਕ ਪੜ੍ਹੀ ਸੀ ਕਿਤੇ ਕਬੀਰ ਦੀ ਜਾਂ ਫਰੀਦ ਦੀ। ਉਹ ਕਹਿੰਦੇ ਮੈਂ ਕਰਾਮਾਤ ਨੂੰ ਨਹੀਂ ਮੰਨਦਾ, ਮੈਂ ਮੁਲਾਕਾਤ ਨੂੰ ਮੰਨਦਾ। ਮੇਰੇ ਉਦੋਂ ਦੀ ਉਹ ਗੱਲ ਮਨ 'ਚ ਬੈਠੀ ਹੋਈ ਆ ਤੇ ਇਸ ਕਰਕੇ ਮੈਨੂੰ ਠੀਕ ਲੱਗੀ ਗੱਲ ਪਰਸਨਲੀ, ਪਰ ਕੁਝ ਲੋਕ ਆ ਜਿਹੜੇ ਮੰਨਦੇ ਆ। ਤੇ ਚਲੋ ਆਪਾਂ ਹੁਣ ਥੋੜੀ ਗੱਲ ਹੋਰ ਕਰਾਂਗੇ।
ਇਹਦੇ ਨਾਲ ਤਾਂ ਇੱਕ ਮੈਂ ਜਿਹੜੀ ਕਹੂੰਗਾ ਵੀ ਆਹ ਜਿਹੜਾ ਕਬੀਰ ਸਾਹਿਬ ਦਾ ਸ਼ਲੋਕ ਹੈ, ਕਵਨ ਨਰਕ ਕੀਆ ਸਵਰਗ ਵਿਚਾਰਾ, ਸੰਤਨ ਦੋਏ ਰਾਧੇ। ਰਾਧੇ ਉਹ ਦੋਨਾਂ ਨੂੰ ਰੱਦ ਕਰਦਾ ਸੰਤ, ਜਿਹੜੀ ਗੁਰਬਾਣੀ ਮੁਤਾਬਕ ਦੋਨਾਂ ਨੂੰ ਰੱਦ ਕਰਦਾ। ਹਮ ਗੁਰੂ ਕੀ ਕਾਣ ਨਾ ਕੱਢਤੇ ਆਪਣੇ ਗੁਰ ਪ੍ਰਸਾਦੇ। ਅਸੀਂ ਤਾਂ ਨਾਮ ਨਾਲ ਜੁੜੇ ਆ, ਅਸੀਂ ਇਹਨਾਂ ਦੋਨਾਂ ਨੂੰ ਸਾਡੇ ਗੁਰੂ ਤੋਂ ਪਾਸੇ ਜਾਂ ਨਾਮ ਤੋਂ ਅਸੀਂ ਪਾਸੇ ਨਹੀਂ ਹੁੰਦੇ, ਅਸੀਂ ਦੋਨਾਂ ਨੂੰ ਰੱਦ ਕਰਦੇ ਆ। ਇਸ ਕਰਕੇ ਨਰਕ ਸੁਰਗ ਨੂੰ ਗੁਰਬਾਣੀ ਦੇ ਵਿੱਚ ਹੈ ਹੀ ਨਹੀਂ। ਨਰਕ ਸੁਰਗ ਦਾ ਜਿਹੜਾ ਕਨਸੈਪਟ ਹੈ, ਉਹ ਫਿਰ ਉਹ ਸੰਕਲਪ ਜੁੜਦਾ ਹੈਗਾ ਇਹਦੇ ਨਾਲ ਜਾ ਕੇ ਕਰਮ ਨਾਲ। ਜਿਹੜੇ ਕਰਮ ਥਿਉਰੀ ਹੈ ਵੀ ਤੁਹਾਡੇ ਪਿਛਲੇ ਕਰਮਾਂ ਦਾ ਫਲ ਹੈ ਜਿਹੜਾ ਤੁਹਾਨੂੰ ਮਿਲਿਆ। ਤੁਸੀਂ ਮਾੜੇ ਘਰ ਜੰਮੇ ਹੋ, ਪਿਛਲੇ ਕਰਮਾਂ ਦਾ ਫਲ ਸੀ। ਤੁਸੀਂ ਹੁਣ ਦੁਖੀ ਹੋ ਰਹੇ ਹੋ, ਤੁਹਾਨੂੰ ਬਰਾਬਰਤਾ ਨਹੀਂ ਮਿਲਦੀ, ਤੁਹਾਡੇ ਆਹ ਤੰਗੀਆਂ ਹੋ ਰਹੀਆਂ, ਤੇ ਜਿਹੜਾ ਰਾਜੇ ਦੇ ਕਰਮ ਪਿੱਛੋਂ ਚੰਗੇ ਸੀ, ਉਹ ਚੰਗੇ ਘਰ 'ਚ ਜੰਮਿਆ, ਰਾਜ ਕਰਨ ਲਈ ਹੋਇਆ। ਇਹ ਸਾਰੀਆਂ 'ਚ ਇੱਥੋਂ ਦੀ ਜਿਹੜੀ ਨਾ ਬਰਾਬਰੀ ਹੈ ਇਸ ਸਮਾਜ ਦੀ, ਉਸ ਨੂੰ ਜਸਟੀਫਿਕੇਸ਼ਨ ਉਹਦੀ ਹੈਗੀ ਇੱਕ ਤਰੀਕੇ ਦਾ, ਉਹਨੂੰ ਸਹੀ ਕਰਨ ਦੇ ਲਈ ਸਾਰਾ ਕੁਝ ਪਿਛਲੇ ਸਮੇਂ 'ਚ ਬ੍ਰਾਹਮਣਵਾਦ ਨੇ ਇਹ ਸਾਰਾ ਕੁਝ ਮਿੱਥਿਆ ਹੋਇਆ। ਤੇ ਗੁਰਬਾਣੀ ਵਿੱਚ ਤਾਂ ਇਹ ਸਿੱਧਾ ਵੀ ਹੈ ਹੀ ਨਹੀਂ ਕੋਈ ਗੱਲ। ਅਸੀਂ ਜਦੋਂ ਕਰਮ ਥਿਉਰੀ ਨੂੰ ਨਹੀਂ ਮੰਨਦੇ, ਨਰਕ ਸਵਰਗ ਨੂੰ ਨਹੀਂ ਮੰਨਦੇ, ਤੇ ਸਾਡੇ ਲਈ ਜਿਹੜਾ ਸਿੱਖ ਧਰਮ ਹੈ, ਸਿੱਖ ਧਰਮ ਦੇ ਵਿੱਚ ਤਾਂ ਆਹ ਹੀ ਦੁਨੀਆ ਸਾਰੀ ਇਸ ਦੁਨੀਆ ਰੀਅਲ ਹੈ, ਇਹ ਮਿੱਥਿਆ ਨਹੀਂ।
ਮਤਲਬ ਕਿ ਵੀ ਕਿਹਾ ਜਾਂਦਾ ਹਿੰਦੂ ਧਰਮ ਦੇ ਮੁਤਾਬਕ ਇਹ ਮਿੱਥ ਹੈ, ਇਹ ਛਲਵਾ ਹੈ, ਭੁਲੇਖਾ ਹੈ ਆ ਸਾਰਾ ਜਿਹੜਾ ਸੰਸਾਰ ਹੈ।
ਸੰਸਾਰ ਭੁਲੇਖਾ।
ਤੇ ਸਿੱਖਾਂ ਦੇ ਮੁਤਾਬਕ ਇਹ ਆ ਵੀ ਤੁਸੀਂ ਖਾਂਦਿਆਂ ਪੀਂਦਿਆਂ ਹੱਸਦਿਆਂ ਸਾਰਿਆਂ ਇੱਥੇ ਹੀ ਮੁਕਤੀ ਲੈਣੀ ਆ ਸਾਰੀ, ਇਹੀ ਜ਼ਿੰਦਗੀ ਮੁਕਤੀ ਆ ਸਾਰੀ। ਜਪਜੀ ਸਾਹਿਬ ਦੀ ਪਿਛਲੀ ਲਾਈਨ ਵੀ ਇਹੀ ਹੈ, ਪਵਨ ਗੁਰੂ ਪਾਣੀ ਪਿਤਾ ਵਿੱਚ ਉਹ ਜਿਹੜੀ ਮੁਕਤੀ ਹੈ ਉਹ ਇੱਥੇ ਹੀ ਹੈ ਸਾਰਾ ਕੁਝ, ਸਾਰਾ ਤੁਹਾਡੇ ਕਰਮ ਜੋ ਵੀ ਕੁਝ ਕੀਤਾ ਕਰਾਇਆ ਉਹ ਇੱਥੇ ਹੀ ਹੈ। ਉਹਦੇ ਚ ਆ ਵੀ ਨਾਨਕ ਦੇ ਮੁਖ ਉਜਲੇ ਕੇਤੀ ਛੁੱਟੀ ਨਾਲ, ਉਹਦੇ ਮਤਲਬ ਵੀ ਜਦੋਂ ਤੁਸੀਂ ਮਰ ਰਹੇ ਹੋ, ਤੁਸੀਂ ਪਛਤਾਵੇ ਦੇ ਰੂਪ ਚ ਮਰ ਰਹੇ ਹੋ ਜਾਂ ਇੱਕ ਨੈਚੁਰਲ ਪ੍ਰੋਸੈਸ ਨੂੰ ਮਰਨ ਦੇ ਨੂੰ ਤੁਸੀਂ ਐਕਸੈਪਟ ਕਰ ਰਹੇ ਹੋ। ਮਤਲਬ ਕਿ ਇੱਥੇ ਆਹੀ ਨਰਕ ਸੁਰਗ ਹੈ ਸਾਰਾ। ਤੇ ਇਸ ਕਰਕੇ ਸਾਡੇ ਦੋਨੋਂ ਹੀ ਹੈ ਨਹੀਂ ਨਾ, ਇਸੇ ਕਰਕੇ ਚਮਤਕਾਰ ਨਹੀਂ। ਚਮਤਕਾਰ, ਕਰਮ ਦੀ ਥਿਉਰੀ, ਨਰਕ ਸੁਰਗ, ਇਹ ਸਾਰਾ ਸਮਾਜ ਦੇ ਉੱਚੇ ਨੀਵੇਂ ਨੂੰ ਰੱਖਣ ਲਈ ਕੀਤਾ ਹੋਇਆ। ਸਾਰਾ ਜਸਟੀਫਾਈ।
ਤੁਸੀਂ ਗੁਰਬਾਣੀ ਦੀ ਪਦਾਰਥਵਾਦੀ ਉਸ ਨੂੰ ਮੰਨਦੇ ਹੋ ਵਿਆਖਿਆ ਨੂੰ ਜਾਂ ਵਿਚਾਰਵਾਦੀ ਨੂੰ?
ਦੋਨੋਂ ਵਿਆਖਿਆ ਇਹਦੇ ਚ ਪ੍ਰਚਾਰਵਾਦੀ ਵੀ ਹੈ ਤੇ ਰੂਹਾਨੀਅਤ ਵੀ ਹੈ। ਜਿਵੇਂ ਹੁਣ ਗੁਰਬਾਣੀ ਦੇ ਵਿੱਚ ਰੂਹਾਨੀਅਤ ਦੀ ਗੱਲ ਸੇਵਾ ਚੋਂ ਹੈ ਵੀ ਜਦੋਂ ਤੁਸੀਂ ਪਰ ਦੀ ਸੇਵਾ ਕਰਦੇ ਹੋ, ਬਿਨਾਂ ਸਵਾਰਥ ਤੋਂ ਦੂਜੇ ਦੀ ਸੇਵਾ ਕਰਦੇ ਹੋ, ਉਹ ਮਾਰਕਸ ਵੀ ਆਉਂਦਾ ਸਪਿਰਚੁਅਲ। ਮਾਰਕਸ ਵਰਡ ਬਹੁਤ ਵਾਰ ਸਪਿਰਚੁਅਲ ਸ਼ਬਦ ਵਰਤ ਕਰਦਾ। ਉਦੋਂ ਜਦੋਂ ਦੂਜੇ ਲਈ ਸੇਵਾ ਕਰਦੇ ਹੋ, ਉਹ ਤੁਹਾਡੇ ਅੰਦਰ ਦੀ ਬੁਲੰਦੀ ਹੈ, ਅੰਦਰ ਦੀ ਬੁਲੰਦੀ, ਅੰਦਰ ਦਾ ਜਿਹੜਾ ਸਟਰੈਂਥ ਹੁੰਦੀ ਹੈ ਬੰਦੇ ਦੀ, ਇਨਰ ਸਟਰੈਂਥ ਬਣਦੀ ਹੈ, ਉਸੇ ਨੂੰ ਅਸੀਂ ਸਪਿਰਚੁਅਲ ਕਹਿੰਦੇ ਆ। ਉਹ ਸਪਿਰਚੁਅਲ ਹੈ ਸਾਰੀ ਗੱਲਬਾਤ, ਕਿਉਂਕਿ ਆਪਦੇ ਲਈ ਸਵਾਰਥ ਲਈ ਤਾਂ ਸਾਰੇ ਹੀ ਕਰ ਰਹੇ ਆ। ਉਦੋਂ ਤਾਂ ਤੁਸੀਂ ਫਿਰ ਆਪਦੀ ਦੁਨੀਆਦਾਰੀ 'ਚ ਖੱਚਤ ਹੋ ਸਾਰਾ। ਜਦੋਂ ਦੂਜੇ ਲਈ ਪਰ ਲਈ ਕਰਦੇ ਹੋ, ਤੁਹਾਡੇ 'ਚ ਸੇਵਾ ਭਾਵ ਹੁੰਦੇ ਆ। ਫਿਰ ਸਿੱਖੀ 'ਚ ਸਭ ਤੋਂ ਵੱਡੀ ਸੇਵਾ ਭਾਵ ਦੀ ਗੱਲ ਚੱਲਦੀ ਹੈ, ਸੇਵਾ ਕਰਨੀ ਚੱਲਦੀ ਹੈ। ਤੇ ਇਹਦੇ ਵਿੱਚ ਭਾਵੇਂ ਅੱਜ ਕੱਲ ਸਾਡੇ ਮੋਟੇ ਜਿਹੇ ਲੈਵਲ ਤੇ ਲੰਗਰ ਹੀ ਬਚਿਆ, ਬਾਕੀ ਗੱਲਾਂ ਤਾਂ ਸਾਰੀਆਂ ਮੈਂ ਕਹੂੰ ਗੁਰਦੁਆਰਿਆਂ 'ਚ 90% 95% ਬ੍ਰਾਹਮਣਵਾਦ ਆ ਗਿਆ।
ਜਿਵੇਂ ਗੁਰੂ ਨਾਨਕ ਦੇਵ ਜੀ ਨਾਲ ਬਹੁਤ ਸਾਰੀਆਂ ਗੱਲਾਂ ਜੁੜੀਆਂ ਨੇ ਕਿ ਉਹ ਬੇਈ ਨਦੀ ਦੇ ਵਿੱਚ ਸਮਾ ਗਏ ਸੀ, ਕਿੰਨੇ ਦਿਨਾਂ ਬਾਅਦ ਆਏ। ਇੱਕ ਇੰਟੈਲੈਕਚੁਅਲ ਬੰਦਾ ਮੇਰੇ ਨਾਲ ਗੱਲ ਵੀ ਕਰ ਰਿਹਾ ਸੀ ਇੱਕ ਵਾਰ, ਉਹ ਕਹਿੰਦਾ ਆਪਾਂ ਵੀ ਜੰਮਦੇ ਆ, ਤੁਹਾਨੂੰ ਕੋਈ ਨਾ ਕੋਈ ਮੋਟੀਵੇਸ਼ਨ ਮਿਲਦੀ ਹੋ, ਤੁਸੀਂ ਹੌਲੀ ਹੌਲੀ ਆਪਦੇ ਤਜਰਬੇ ਚੋਂ ਹਨਾ ਕਰਕੇ ਅੱਗੇ ਫੇਰ ਕੋਈ ਸਮਝ ਬਣਾਉਂਦੇ ਹੋ, ਪਰ ਗੁਰੂ ਨਾਨਕ ਦੇਵ ਜੀ ਨੇ ਸਮਝ ਕਿਵੇਂ ਬਣਾਈ, ਉਹਨਾਂ ਦਾ ਸਵਾਲ ਸੀ, ਉਹੀ ਮੈਂ ਤੁਹਾਨੂੰ ਕਰ ਰਿਹਾ। ਉਹ ਕਹਿੰਦੇ ਵੀ ਇੰਨੀ ਛੋਟੀ ਉਮਰ 'ਚ ਜਨੇਊ ਨਹੀਂ ਪਹਿਨਣਾ ਹਨਾ, ਇੰਨੀ ਛੋਟੀ ਉਮਰ 'ਚ ਵੱਡੀਆਂ ਗੱਲਾਂ ਕਰਨੀਆਂ, ਇਹ ਕਿੱਥੋਂ ਸਿੱਖੀਆਂ? ਉਹ ਕਹਿੰਦੇ ਵੀ ਤਾਂ ਚਮਤਕਾਰ ਹੀ ਆ, ਹੋਰ ਕੀ ਆ।
ਨਹੀਂ, ਉਹ ਕੋਈ ਚਮਤਕਾਰ ਨਹੀਂ ਹੈ। ਵੇਖੋ, ਜਿਹੜਾ ਵੀ ਕੋਈ ਵੱਡਾ ਹੁੰਦਾ ਉਹ ਮਤਲਬ ਕਿ ਵੀ ਚਿਕਨੇ ਚਿਕਨੇ ਪਾਤ ਵਾਲੀ ਗੱਲ ਆ, ਬਚਪਨ ਤੋਂ ਹੀ ਹੁੰਦਾ ਸਾਰਾ। ਤੀਖਣ ਬੁੱਧੀ ਤਾਂ ਬੰਦੇ ਹੁੰਦੇ ਹੀ ਆ ਨਾ ਸਾਰੇ, ਬਚਪਨ ਤੋਂ ਹੀ ਤੀਖਣ ਬੁੱਧੀ ਹੁੰਦੇ ਆ ਸਾਰੇ, ਡਿਫਰੈਂਟ ਹੁੰਦੇ ਆ। ਜੇ ਅਸੀਂ ਗੁਰੂ ਨਾਨਕ ਨੂੰ ਦੇਖੀਏ ਵੀ ਉਹ ਐਡੇ ਵੱਡੇ ਸਾਰਾ ਇੱਕ ਨਵਾਂ ਚਲਾਇਆ ਪੰਥ ਸਾਰਾ, ਤਾਂ ਉਹ ਪੰਥ ਦੇ ਮਤਲਬ ਇਹ ਆ ਵੀ ਉਹਨਾਂ ਨੂੰ ਬਚਪਨ ਤੋਂ ਹੀ ਤਿੱਖਣ ਬੁੱਧੀ ਸੀ। ਬਾਕੀ ਉਹਨਾਂ ਦੇ ਘਰ ਦਾ ਪਰਿਵਾਰ ਦਾ ਅੱਛਾ, ਉਹ ਇਸ ਕਿਸਮ ਦਾ ਮਾਹੌਲ ਸੀ ਜਿਹਦੇ 'ਚ ਪਹਿਲਾਂ ਹੀ ਆਲਰੇਡੀ ਫਾਰਸੀ ਸ਼ਾਸਤਰ ਹੋਰ ਸਾਰੇ ਉਹਨਾਂ ਨੇ ਪੜ੍ਹੇ ਸੀ ਸਾਰੇ। ਇਹ ਤਾਂ ਹੁਣ ਸਾਰਿਆਂ ਨੂੰ ਪਤਾ ਲੱਗ ਗਿਆ ਹੀ, ਪਾਂਧਾ ਵੀ ਰੱਖਿਆ ਸੀਗਾ, ਫਾਰਸੀ ਪੜ੍ਹਨ ਲਈ ਵੀ ਟੀਚਰ ਰੱਖਿਆ ਸੀ ਤੇ ਦੂਜੇ ਲਈ ਵੀ ਰੱਖਿਆ ਸੀ, ਸਾਰੇ ਲਈ ਟੀਚਰ। ਤੋ ਇੰਨੇ ਕੁ ਬੱਚੇ ਲੈਵਲ ਤੇ ਜਦੋਂ ਉਹ ਮਤਲਬ ਕਿ ਜਿਵੇਂ ਅੱਜ ਕੱਲ੍ਹ ਮੁੰਡਨ ਕਰਾਉਂਦੇ ਆ, ਉਦੋਂ ਜਨੇਊ ਪਹਿਨਾਉਂਦੇ ਸੀਗੇ, ਤੇ ਉਦੋਂ ਤੱਕ ਛੋਟੇ ਜਿਹੇ ਬੱਚੇ ਤੱਕ ਸਮਝ ਆ ਸਕਦੀ ਹੈ, ਤੀਖਣ ਬੁੱਧੀ ਵਾਲੇ ਨੂੰ ਕੋਈ ਗੱਲ ਨਹੀਂ ਹੈ। ਜਿਵੇਂ ਹੁਣ ਦੂਜੀ ਗੱਲ ਇਹ ਹੈ ਵੀ ਐਨਲਾਈਟਨਮੈਂਟ ਹੈ ਜਿਹੜੀ, ਉਹਨਾਂ ਨੂੰ ਗਿਆਨ ਉਦੋਂ ਪਿੱਛੋਂ ਸਾਰਾ ਹੁੰਦਾ, ਜਿਹਦੇ ਬੁੱਧ ਦਾ ਨਿਰਮਾਣ ਦੀ ਗੱਲ ਹੁੰਦੀ ਹੈ, ਉਹਦੇ ਵਿੱਚ ਉਹਨਾਂ ਨੂੰ ਆਪਾਂ ਪੇੜ ਥੱਲੇ ਕਹਿ ਦਿੰਦੇ ਆ, ਘਰ ਛੱਡ ਕੇ ਸਾਰਾ ਪ੍ਰੋਗਰੈਸ ਵਿੱਚ ਦੀ ਤਾਂ ਲੰਘੇ। ਗੁਰੂ ਸਾਹਿਬ ਵੀ ਪਹਿਲੇ ਦਿਨੋਂ ਹੀ ਸਾਰੇ ਪ੍ਰੋਸੈਸ ਵਿੱਚ ਦੀ ਲੰਘੇ, ਘਰ ਤੋਂ ਵੱਖਰੇ ਸੀ, ਹਰ ਹਰ ਉਹਨਾਂ ਦਾ ਸਟੈਪ ਵੱਖਰਾ ਸੀਗਾ ਘਰ ਤੋਂ ਲੈ ਕੇ ਸਾਰਾ। ਫਿਰ ਇਸੇ ਕਰਕੇ ਉਹਨਾਂ ਨੂੰ ਆਪਦੇ ਭੇਜਣਾ ਪਿਆ, ਮਤਲਬ ਕਿ ਵੀ ਉੱਥੇ ਜਿੱਥੇ ਉਹਨਾਂ ਨੇ ਉਹ 13 13 ਤੋਲੇ ਤੇ ਉੱਥੇ ਨੌਕਰੀ ਕੀਤੀ ਜਾ ਕੇ ਆਪਦੀ ਭੈਣ ਬੇਬੇ ਨਾਨਕੀ ਕੋਲੇ ਜਾ ਕੇ, ਫਿਰ ਉੱਥੇ ਹੀ ਸਾਰੇ ਉਹ ਲੋਕਾਂ ਨੂੰ ਮਿਲਦੇ ਹੁੰਦੇ ਸੀਗੇ। ਲਾਸਟ ਗੱਲ ਮੈਂ ਕਹਿਣਾ ਚਾਹੁੰਦਾ ਵੀ ਵੇਈ ਵਾਲੀ ਗੱਲ ਉੱਤੇ ਵੀ ਬਹੁਤ ਵੱਡੀ ਗੱਲ ਹੈ ਵੀ ਵੇਈ ਦੇ ਵਿੱਚ ਦੀ ਉਹ ਲੰਘੇ, ਦੂਜੇ ਪਾਸੇ ਸਾਰੇ ਉਦੋਂ ਜੰਗਲ ਸੀ। ਜੰਗਲ 'ਚ ਬੈਠ ਕੇ ਸੋਚਿਆ ਵਿਚਾਰਿਆ ਸਾਰੀ ਗੱਲ ਤੇ ਫਿਰ ਉਹ ਦੁਬਾਰਾ ਡਿਸ ਆਫ ਹੋ ਗਏ। ਇਹ ਗੱਲਾਂ ਸਾਰੀਆਂ ਹੁਣ ਹਿਸਟਰੀ ਵਿੱਚ ਆ ਰਹੀਆਂ ਸਾਰੀਆਂ। ਜਿੰਨਾ ਲੌਜੀਕਲ, ਜਿੰਨਾ ਵੇਖੋ, ਇਹ ਜਿਹੜੇ ਡੇਰੇਦਾਰੀਆਂ ਕਿ ਨਾ, ਇਹ ਨਹੀਂ ਤੁਹਾਨੂੰ ਇਹ ਚਮਤਕਾਰ ਡੇਰੇਦਾਰੀਆਂ ਕਰਾਉਂਦੀਆਂ ਸਾਰਾ ਚਮਤਕਾਰ, ਅਦਰਵਾਈਜ਼ ਗੁਰਬਾਣੀ 'ਚ ਕਿਤੇ ਕੋਈ ਚਮਤਕਾਰੀ ਵਾਲੀ ਗੱਲਬਾਤ ਹੈ ਨਹੀਂ।
ਇਹ ਕਿਵੇਂ ਐਂਟਰ ਕਰਦਾ ਡੇਰੇਦਾਰੀਆਂ ਦੇ ਥਰੂ? ਕਿਹੜੀ ਵਿਚਾਰਧਾਰਾ ਇਹਨਾਂ ਨੂੰ ਲੈ ਕੇ ਆਉਂਦੀ ਹੈ ਚਮਤਕਾਰ?
ਬ੍ਰਾਹਮਣਵਾਦ ਦੀ ਸਾਰੀ ਵਿਚਾਰਧਾਰਾ ਡੇਰੇਦਾਰੀਆਂ ਦੀ ਆਈ ਹੈ, ਕਿਉਂਕਿ ਡੇਰੇਦਾਰ ਕੋਈ ਵੀ ਮੌਕੇ ਦੀ ਸਿਆਸਤ ਨਾਲ ਜੁੜਿਆ ਹੁੰਦਾ, ਉਹਨਾਂ ਦੀ ਸਰਪ੍ਰਸਤੀ ਥੱਲੇ ਹੀ ਡੇਰਾ ਪ੍ਰਫੁੱਲਤ ਹੁੰਦਾ। ਉਹ ਸਰਪ੍ਰਸਤੀ ਕਿਸੇ ਕਿਸਮ ਦੀ ਵੀ ਹੋਵੇ, ਮੌਕੇ ਦੀ ਸਰਕਾਰ ਦੀ ਹੁੰਦੀ ਹੈ। ਅੱਜ ਪਹਿਲਾਂ ਕਿਸੇ ਹੋਰ ਕਿਸਮ ਦੀਆਂ ਲੋੜਾਂ ਸੀ, ਅੱਜ ਵੋਟਾਂ ਦੀਆਂ ਲੋੜਾਂ। ਉਹਨਾਂ ਦੇ ਵੋਟਾਂ ਕਰਕੇ ਵੀ ਡੇਰੇਦਾਰੀਆਂ ਨੂੰ ਪੋਲੀਟੀਕਲ ਬੰਦੇ ਜਾਂ ਮੌਕੇ ਦੀ ਸਰਕਾਰਾਂ ਸਰਪ੍ਰਸਤੀ ਦਿੰਦੀਆਂ। ਅੱਜ ਸਾਡੇ ਜਿਹੜਾ ਬੋਲਬਾਲਾ ਹੈ ਇੰਡੀਆ ਦੇ ਵਿੱਚ, ਖਾਸ ਕਰਕੇ ਆਪਣੇ ਦੇਸ਼ ਦੇ ਵਿੱਚ, ਉਹ ਹਿੰਦੂਤਵਾ ਦਾ ਬਹੁਤਾ ਰਿਹਾ। ਇਸ ਕਰਕੇ ਬ੍ਰਾਹਮਣਵਾਦ ਸਾਰੇ ਹੀ ਸਾਡੇ ਗਾਹਾਂ ਤੱਕ ਫੈਲ ਗਿਆ। ਡੇਰੇਦਾਰੀਆਂ ਸਾਰੀਆਂ ਉਸੇ ਦਾ ਪ੍ਰੋਡਕਟ ਹੈ, ਡਾਇਰੈਕਟ ਇਨਡਾਇਰੈਕਟ। ਭਾਵੇਂ ਉੱਥੇ ਸਾਰੇ ਜਿੰਨੇ ਵੀ ਡੇਰੇਦਾਰ ਹੈ, ਤੁਹਾਨੂੰ ਲੱਗਣਗੇ ਵੀ ਇਹ ਬੜੇ ਅੰਮ੍ਰਿਤਧਾਰੀ ਸਿੱਖ ਹੈ, ਮੋਸਟਲੀ ਸਾਨੂੰ ਲੱਗਣਗੇ ਡੇਰੇਦਾਰ ਸਾਰੇ, ਪਰ ਉਹਨਾਂ ਦਾ ਕੰਮ ਸਾਰਾ, ਕਿਰਦਾਰ ਸਾਰਾ, ਹੁਣ ਤੁਸੀਂ ਦਮਦਮੀ ਟਕਸਾਲ ਤੱਕ ਲਾ ਲਓ, ਤੇ ਉਹਦਾ ਜਿਹੜਾ ਚੀਫ ਹੈ ਉਹ ਵੀ ਉਸੇ ਕਿਸਮ ਦੀ ਪੋਲੀਟੀਕਲ ਪੈਟਰਨੇਜ ਲੈਂਦਾ। ਤੇ ਇਸ ਕਰਕੇ ਤੁਸੀਂ ਕਹਿ ਨਹੀਂ ਸਕਦੇ ਵੀ ਕੋਈ ਇੱਥੇ ਡੇਰੇਦਾਰੀਆਂ ਮੁਕਤ ਹੈ ਪੈਟਰਨਾਈਜ਼ ਤੋਂ ਕਰਨ ਤੋਂ। ਉਹਨਾਂ ਦੇ ਐਡੇ ਵੱਡੇ ਵੱਡੇ ਰਹਿਣ ਸਹਿਣ ਦੇ ਤਰੀਕੇ ਤੇ ਸਾਰਾ ਕੁਝ ਇੱਕ ਤਰ੍ਹਾਂ ਦਾ ਆਪਦੀਆਂ ਉਹਨਾਂ ਨੇ ਵੱਡੀਆਂ ਵੱਡੀਆਂ ਸਾਰਾ ਆਪਦਾ ਉਸਾਰਿਆ ਹੋਇਆ ਸਾਰਾ ਆਪਦਾ।
ਜੀ।
ਹਾਂਜੀ।
ਅੱਜ ਦੇ ਸਮੇਂ ਦੇ ਵਿੱਚ ਫਿਰ ਇਹ ਕਿਹਦੇ ਪੱਖ 'ਚ ਭੁਗਤਦਾ ਜੀ? ਜਦੋਂ ਆਪਾਂ ਦੇਖਦੇ ਹਾਂ ਕਿ ਜਿਵੇਂ ਪ੍ਰੋਫੈਸਰ ਇੰਦਰ ਸਿੰਘ ਘੱਗਾ ਹੁਣਾਂ ਦਾ ਇੱਕ ਚਲੋ ਵਿਚਾਰਧਾਰਕ ਸਹਿਮਤੀ ਅਸਹਿਮਤੀ ਬਣੀ ਰਹਿੰਦੀ ਆ, ਇੱਕ ਉਹਨਾਂ ਦਾ ਫੋਟੋ ਵਾਇਰਲ ਹੋ ਰਿਹਾ ਸੀ, ਉਹਨਾਂ ਦੀ ਪੱਗ ਲਹੀ ਹੋਈ, ਉਹਨਾਂ ਦੇ ਖੂਨ ਨਿਕਲ ਰਿਹਾ ਸੀ, ਕਹਿੰਦੇ ਜੇ ਬੋਲੋਗੇ ਤਾਂ ਫਿਰ ਚਮਤਕਾਰ ਇਦਾਂ ਦੇ ਵੀ ਦਿਖਣਗੇ ਤੁਹਾਨੂੰ। ਹੋ ਸਕਦਾ ਆਪਾਂ ਨੂੰ ਵੀ ਕੋਈ, ਤੁਹਾਨੂੰ ਵੀ ਇਦਾਂ ਦੀ ਮਤਲਬ ਥ੍ਰੈਟ ਆ ਜੇ, ਕੋਈ ਤੁਹਾਨੂੰ ਟਰੋਲ ਕਰੇ ਕਿ ਤੁਹਾਡੇ ਨਾਲ ਵੀ ਇਹ ਹੋ ਸਕਦਾ। ਇਹ ਫਿਰ ਕਿਹਦੇ ਪੱਖ 'ਚ ਭੁਗਤਦਾ? ਉਹ ਲੋਕ ਅਣਜਾਣਪੁਣੇ 'ਚ ਇਹ ਕੰਮ ਕਰ ਰਹੇ ਨੇ ਜਾਂ ਇੱਕ ਸੁਚੇਤ ਰੂਪ ਦੇ ਵਿੱਚ ਇਸ ਤਰੀਕੇ ਨਾਲ ਹਮਲੇ ਕਰ ਰਹੇ ਨੇ?
ਮੈਨੂੰ ਇਹ ਲੱਗਦਾ ਵੀ ਕੁਛ ਤਾਂ ਬੰਦੇ ਅਣਜਾਣਪੁਣੇ 'ਚ ਵੀ ਕਰ ਰਹੇ ਆ। ਜਿਵੇਂ ਹੁਣ ਯੂਥ ਹੈ ਸਾਰੀ, ਉਹ ਅਜੇ ਤੱਕ ਵੀ ਬਹੁਤ ਜ਼ਿਆਦਾ ਇਹਦੇ ਪਿੱਛੇ ਹੈ, ਦੀਪ ਸਿੱਧੂ ਦੇ ਪਿੱਛੇ ਵੀ ਹੈ, ਅੰਮ੍ਰਿਤਪਾਲ ਪਿੱਛੇ ਵੀ ਹੈ। ਹੁਣ ਤੇ ਸਾਨੂੰ ਤਾਂ ਕਈ ਵਾਰੀ ਇਹ ਲੱਗਦਾ ਹੁੰਦਾ ਵੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦਾ ਚਲੋ ਆਈਕਨ ਦੇ ਲੈਵਲ ਤੇ ਬਹੁਤ ਵੱਡੇ ਉੱਭਰੇ ਸੀਗੇ ਸਾਰੇ, ਉਹਨਾਂ ਨੂੰ ਵੀ ਸੁਪਰਸੀਡ ਕਰਤਾ ਹੁੰਦਾ ਜਿਵੇਂ ਇਹ ਦੋਵਾਂ ਨੇ ਸਾਰਾ ਤੇ, ਪਰ ਇਹਨਾਂ ਦਾ ਤੇ ਉਹਨਾਂ ਦੇ ਕੰਮਕਾਰ 'ਚ ਕਿਵੇਂ ਵੀ ਕਿਸੇ ਵੀ ਫੀਲਡ 'ਚ ਕੰਮ ਦਾ ਕੋਈ ਐਸੇ ਮੁਕਾਬਲਾ ਹੀ ਹੈ ਨਹੀਂਗਾ। ਤੇ ਇਸ ਕਰਕੇ ਇਹ ਲੱਗਦਾ ਹੁੰਦਾ ਵੀ ਇਹਨਾਂ ਨੂੰ ਐਂ ਇਸ ਕਿਸਮ ਦੀ ਖੋਜ ਹੁੰਦੀ ਹੈ ਵੀ ਕੋਈ ਤੁਰੰਤ ਸਾਨੂੰ ਕੋਈ ਜਿਸ ਤਰੀਕੇ ਦੀ ਸਾਡੀ ਕੋਲ ਜਲਦੀ ਹੋ ਗਈ ਕਿ ਨਾ ਵੀ ਦਵਾਈ ਤੋਂ ਵੀ ਛੇਤੀ ਇੰਜੈਕਸ਼ਨ ਲਾ ਦਿਓ ਵੀ ਛੇਤੀ ਬੁਖਾਰ ਉਤਰ ਹੀ ਖੜੇ। ਤੇ ਇਹ ਇਸੇ ਤਰੀਕੇ ਲੱਗਦਾ ਵੀ ਰੈਡੀਮੇਡ ਕੋਈ ਸਾਨੂੰ ਲੀਡਰ ਮਿਲੇ ਤੇ ਅੱਗੇ ਲੈ ਜੇ। ਇਸ ਕਿਸਮ ਦੀ ਮੈਨੂੰ ਐ ਲੱਗਦਾ ਹੁੰਦਾ ਵੀ ਨੌਜਵਾਨੀ 'ਚ ਸਾਡੀ ਬੇਸਬਰੀ ਵੀ ਖੜੀ ਹੈ ਤੇ ਕੁਛ ਸਮਰੱਥਾ ਵੀ ਹੈ ਨਹੀਂ ਗੀ ਕੁਛ ਇਸ ਕਿਸਮ ਦੀ ਸੋਚ ਦੀ।
ਕਰਨ ਦੀ ਇੱਛਾ ਵੀ ਹੈਗੀ ਹੈ। ਕਰਨ ਦੀ ਇੱਛਾ ਤਾਂ ਹੈ, ਕੁਛ ਕਰਨਾ ਚਾਹੁੰਦੇ ਆ।
ਹੈ, ਕਰਨ ਦੀ ਇੱਛਾ ਹੈ, ਪਰ ਉਹ ਗਲਤ ਪਾਸੇ ਪੈ ਜਾਂਦੇ ਆ ਕਈ ਵਾਰ, ਇਹੀ ਹੋ ਜਾਂਦੇ ਗਲਤ। ਇਹੀ ਕਾਰਨ ਹੋਇਆ ਵੀ ਕੁਝ ਗਲਤ ਪਾਸੇ ਪਵਾਇਆ ਵੀ ਜਾਂਦਾ। ਜਿਵੇਂ ਹੁਣ ਇਹਨਾਂ ਬੰਦਿਆਂ ਦਾ ਸੀਨ ਤੇ ਆਉਣ ਦੇ ਪਿੱਛੇ ਵੀ ਕਈ ਗੱਲਾਂ ਖੜੀਆਂ ਗਈਆਂ ਸਾਰੀਆਂ, ਤੇ ਚਲੋ ਇਹ ਆਪਣਾ ਅੱਜ ਇਸ਼ੂ ਹੈ ਨਹੀਂ, ਤੇ ਇਸ ਕਰਕੇ ਸਾਰਿਆਂ ਦੇ ਪਿੱਛੇ ਵੀ ਖੜਾ ਹੈਗਾ। ਇਸ ਕਰਕੇ ਉਹਨਾਂ ਨੂੰ ਲਿਆਂਦਾ ਵੀ ਇਸ ਤਰੀਕੇ ਨਾਲ ਜਾਂਦਾ, ਪ੍ਰੋਜੈਕਟ ਕੀਤਾ ਜਾਂਦਾ ਜਿਵੇਂ ਕਿ ਤਾਹਾਂ ਤੋਂ ਪੈਰਾਸ਼ੂਟ ਨਾਲ ਕੋਈ ਉਤਰਦਾ ਹੁੰਦਾ, ਇਸ ਕਿਸਮ ਦੇ ਬੰਦੇ ਉਤਾਰੇ ਵੀ ਜਾਂਦੇ ਆ, ਜਿਹਦਾ ਲੋਕਾਂ ਤੇ ਅਸਰ ਵੀ ਹੁੰਦਾ। ਤੇ ਬਾਕੀ ਇਹ ਗੱਲ ਕਲੀਅਰ ਹੈ ਵੀ ਜੇ ਬਹੁਤਾ ਜ਼ਿਆਦਾ ਕਿਤੇ ਅੰਮ੍ਰਿਤਪਾਲ ਦਾ ਉਸ ਕਿਸਮ ਦਾ ਵਰਤਾਰਾ ਵੱਡਾ ਹੁੰਦਾ, ਸਟਰਗਲ ਵਾਲਾ, ਜਦੋਜਹਿਦ ਵਾਲਾ, ਲੀਡ ਕਰਨ ਵਾਲਾ ਹੁੰਦਾ, ਤਾਂ ਸ਼ਾਇਦ ਪੰਜਾਬ ਚੋਂ ਜਦੋਂ ਉਹਨੂੰ ਉਹਦੇ ਨਾਲ ਧੱਕਾ ਵੀ ਕੀਤਾ ਬਹੁਤ ਜ਼ਿਆਦਾ, ਡਿਬਰੂਗੜ੍ਹ ਭੇਜਣਾ ਉਹਦੇ ਨਾਲ ਬਹੁਤ ਹੀ ਵੱਡਾ ਧੱਕਾ ਹੈ, ਉਹਦਾ ਕਸੂਰ ਨਹੀਂ ਜਿੱਡਾ ਵੱਡਾ ਧੱਕਾ, ਫੇਰ ਕੋਈ ਨਾ ਕੋਈ ਸੜਕ ਤੇ ਆ ਹੀ ਜਾਂਦਾ।
ਚਲੋ।
ਤੋ ਇਸ ਕਰਕੇ ਇਹ ਚਮਤਕਾਰ ਚਾਹੁੰਦੇ ਆ ਉਹ ਵੀ ਤੁਰੰਤ ਸਾਰਾ ਕੋਈ ਨਾ ਕੋਈ ਛੇਤੀ ਹੋ ਜੇ। ਇਹ ਮਾਨਸਿਕਤਾ ਬੇਸਬਰੀ ਵੀ ਖੜੀ ਆ ਸਾਡੀ ਇਸ ਗੱਲ 'ਚ। ਹਾਂ
ਜੀ, ਬਹੁਤ ਬਹੁਤ ਸ਼ੁਕਰੀਆ ਜੀ ਟਾਈਮ ਦਿੱਤਾ। ਸੋ ਇਹ ਗੱਲਬਾਤ ਦਾ ਕੋਈ ਅੰਤ ਨਹੀਂ, ਮੈਨੂੰ ਲੱਗਦਾ ਇਹ ਸ਼ੁਰੂਆਤ ਹੋਈ ਹੈ, ਇਸ ਤੇ ਗੱਲਬਾਤ ਹੋਰ ਵੱਡੇ ਲੈਵਲ ਤੇ ਹੋ ਸਕਦੀ ਆ। ਅਸੀਂ ਛੋਟੀ ਜਿਹੀ ਕੋਸ਼ਿਸ਼ ਕੀਤੀ ਆ। ਜੇਕਰ ਤੁਹਾਡੇ ਮਨਾਂ ਦੇ ਵਿੱਚ ਕੁਝ ਸਵਾਲ ਨੇ ਇਸ ਗੱਲ ਨੂੰ ਲੈ ਕੇ ਤਾਂ ਜ਼ਰੂਰ ਉਹ ਸਵਾਲ ਤੁਸੀਂ ਕਰਿਓ, ਤਾਂ ਕੋਸ਼ਿਸ਼ ਕਰਾਂਗੇ ਅਗਲੀ ਵੀਡੀਓ ਦੇ ਵਿੱਚ ਉਹਨਾਂ ਸਵਾਲਾਂ ਦੇ ਵੀ ਜਵਾਬ ਦਿੱਤੇ ਜਾਣ। ਕੁਝ ਕੁ ਛੋਟੇ ਜਿਹੇ ਸਵਾਲ ਹੋਏ ਆ, ਉਹਨਾਂ ਦੇ ਜਵਾਬ ਦਿੱਤੇ ਸਿੱਧੂ ਸਾਹਿਬ ਨੇ। ਜੇ ਤੁਹਾਨੂੰ ਲੱਗਦਾ ਕਿ ਹੋਰ ਬਿਹਤਰ ਗੱਲਬਾਤ ਹੋ ਸਕਦੀ ਆ ਤਾਂ ਜਿਹੜੇ ਵੀ ਗੱਲਬਾਤ ਕਰਨਾ ਚਾਹੁੰਦੇ ਨੇ ਉਹਨਾਂ ਲਈ ਵੀ ਇਹ ਮੰਚ ਖੁੱਲਾ। ਤਾਂ ਤੁਹਾਨੂੰ ਅੱਜ ਦੀ ਗੱਲ ਕਿਵੇਂ ਲੱਗੀ ਜ਼ਰੂਰ ਦੱਸਣਾ। ਜੁੜੇ ਰਹੋ ਦੁਨੀਆ ਦੇ ਨਾਲ।